ਅੱਜ ਧਾਰੀਵਾਲ ਦੇ ਵਿੱਚ ਇੱਕ ਜਵਾਨ ਲੜਕੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਲਈ ਨਹਿਰ ਦੇ ਵਿੱਚ ਮਾਰੀ ਛਾਲ, ਪਰ ਸਥਾਨਕ ਲੋਕਾਂ ਨੇ ਉਸ ਨੂੰ ਕੱਢਿਆ ਨਹਿਰ ਦੇ ਵਿੱਚੋਂ ਬਾਹਰ। ਆਓ ਦੇਖਦੇ ਹਾਂ ਸਾਰੀ ਖਬਰ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਆ ਜਾ। ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰਨ ਲਈ ਜੀ।
ਸਵੇਰ ਦੀ ਕਿੱਥੇ ਬੈਠੀ ਸੀ?
ਉੱਥੇ ਹੱਥ ਲਾ ਕੇ ਬੈਠੀ ਸੀ।
ਤੁਹਾਡੇ ਲਾਗੇ ਬੈਠੀ?
ਆਹ
ਵੀ ਉੱਥੋਂ ਹੀ ਮਾਰੀ ਆ।
ਹੈ।
ਤੁਹਾਡਾ ਕੋਈ ਗੱਲਬਾਤ?
ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ, ਤੇ ਉਹ ਕਹਿੰਦੀ ਮੈਂ ਚੱਲ ਜਣੀ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦਾਦੀ ਦੀ ਕੋਈ ਗੱਲ ਨਹੀਂ।
ਕਿੱਥੋਂ ਦੀ ਕੁੜੀ ਹੈ?
ਯਾਰ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਛਾਲ ਮਾਰਦੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ।
ਕੱਢਿਆ ਕਿੰਨਾ ਨੇ ਬਾਹਰ?
ਉਹ ਕੱਢਿਆ ਹੁਣੇ, ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ? ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਕੀ ਨਾਂ ਆਪਣਾ?
ਮੇਰਾ ਭਾਈ ਨਾਂ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ। ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਉਹ ਆਈ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ। ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ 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 ਬਚਾ ਜੀ।
ਬਚਾਅ ਹੋ ਗਿਆ? ਪੁਲਿਸ ਨੂੰ ਕੀਤੀ ਇਤਲਾਹ?
ਅਸੀਂ ਇਹੀ ਭਾਈ ਕੁਛ ਨਹੀਂ ਕੁਝ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।